ਸਤਿ ਸ਼੍ਰੀ ਅਕਾਲ ਜੀ, ਮੈਂ Sharan Boha. ਅੱਜ ਅਸੀਂ ਆਏ ਹੋਏ ਹਾਂ ਜੀ ਬਠਿੰਡੇ ਦੇ ਕਿਲ੍ਹਾ, ਕਿਲ੍ਹਾ ਮੁਬਾਰਕ, ਜਿਹਦਾ ਨਾਮ ਮੌਜੂਦਾ ਸਮਾਂ ਵਿੱਚ ਰਜੀਆ ਕਿਲ੍ਹਾ ਵੀ ਰੱਖਿਆ ਹੋਇਆ ਹੈ। ਅੱਜ ਅਸੀਂ ਤੁਹਾਨੂੰ ਕਿਲ੍ਹੇ ਬਾਰੇ ਪੂਰੀ ਜਾਣਕਾਰੀ ਦਿੰਦੇ ਹਾਂ, ਜਿੰਨਾ ਕੁ ਹੋ ਸਕਿਆ। ਸੋ ਬਣੇ ਰਹੋ ਆਪਣੇ ਨਾਲ ਵੀਡੀਓ ਦੇ ਵਿੱਚ। ਬਠਿੰਡੇ ਦਾ ਜਿਹੜਾ ਕਿਲ੍ਹਾ ਸੀਗਾ, ਇਹ ਰਾਜਾ ਬਿਨੇਪਾਲ ਨੇ ਬਣਾਇਆ ਸੀ ਤੇ ਇਸ ਦਾ ਪਹਿਲਾ ਨਾਮ ਵਿਕਰਮਗੜ੍ਹ ਕਿਲ੍ਹਾ ਰੱਖਿਆ ਸੀ। ਉਸ ਪਿੱਛੋਂ ਰਾਜਾ ਜੈਪਾਲ ਨੇ ਕਿਲ੍ਹੇ ਦਾ ਨਾਂ ਜੈਪਾਲਗੜ੍ਹ ਰੱਖ ਦਿੱਤਾ ਸੀ। ਫਿਰ ਮੱਧਕਾਲ ਵਿੱਚ ਭਾਟੀਆ ਰਾਓ ਰਾਜਪੂਤ ਨੇ ਕਿਲ੍ਹੇ ਨੂੰ ਨਵੇਂ ਸਿਰੇ ਤੋਂ ਬਣਾਇਆ ਤੇ ਇਸ ਦਾ ਨਾਮ ਭੱਟੀ ਵਿੰਡਾ ਰੱਖਿਆ। ਉਸ ਤੋਂ ਬਾਅਦ ਫਿਰ ਇਸ ਨੂੰ ਭੱਬੇ ਨਾਲ ਭਟਿੰਡਾ ਵੀ ਕਹਿਣ ਲੱਗੇ। ਹੌਲੀ ਹੌਲੀ ਕਰਦੇ ਇਸ ਦਾ ਨਾਮ ਬੱਬੇ ਨਾਲ ਬਠਿੰਡਾ ਪੈ ਗਿਆ। ਜਦੋਂ 1707 ਦੇ ਵਿੱਚ ਗੁਰੂ ਗੋਬਿੰਦ ਸਿੰਘ ਜੀ ਇਸ ਕਿਲ੍ਹੇ ਵਿੱਚ ਆਏ ਸਨ ਤਾਂ ਉਸ ਟਾਈਮ ਇਸ ਦਾ ਨਾਮ ਗੋਬਿੰਦਗੜ੍ਹ ਕਿਲ੍ਹਾ ਰੱਖਿਆ ਗਿਆ ਤੇ ਮੌਜੂਦਾ ਸਮੇਂ ਦੇ ਵਿੱਚ ਇਸ ਨੂੰ ਸੈਰ ਸਪਾਟੇ ਵਿਭਾਗ ਵੱਲੋਂ ਇਸ ਨੂੰ ਰਜੀਆ ਕਿਲ੍ਹਾ ਨਾਂ ਦਿੱਤਾ ਗਿਆ ਹੈ। ਕਿਲ੍ਹੇ ਦਾ ਇਤਿਹਾਸ ਜੋ ਕਿ ਰਜੀਆ ਸੁਲਤਾਨ ਨਾਲ ਵੀ ਜੁੜਿਆ ਹੋਇਆ ਹੈ। 1239 ਵਿੱਚ ਬਠਿੰਡੇ ਦੇ ਗਵਰਨਰ ਅਲਤੂਨੀਆ ਨੇ ਜਦੋਂ ਬਗਾਵਤ ਕੀਤੀ ਤਾਂ ਦਿੱਲੀ ਦੇ ਤਖਤ 'ਤੇ ਬੈਠਣ ਵਾਲੀ ਪਹਿਲੀ ਮਹਿਲਾ ਰਜੀਆ ਸੁਲਤਾਨ ਨੇ ਉਸ ਦੀ ਬਗਾਵਤ ਨੂੰ ਦਬਾਉਣ ਦੇ ਲਈ ਬਠਿੰਡੇ ਆਈ। ਤਾਂ 1239 ਵਿੱਚ ਜਦੋਂ ਰਜੀਆ ਸੁਲਤਾਨ ਬਠਿੰਡੇ ਆਈ ਤਾਂ ਉਸ ਦੇ ਨਾਲ ਇੱਕ ਜਕੂਤ ਸੀ। ਅਲਤੂਨੀਆ ਨੇ ਜਕੂਤ ਨੂੰ ਮਾਰ ਦਿੱਤਾ ਅਤੇ ਰਜੀਆ ਸੁਲਤਾਨ ਨੂੰ ਆਪਣਾ ਕੈਦੀ ਬਣਾ ਲਿਆ। 2 ਮਹੀਨੇ ਤੱਕ ਉਸ ਨੂੰ ਇਸ ਕਿਲ੍ਹੇ ਵਿੱਚ ਕੈਦ ਰੱਖਿਆ ਗਿਆ। ਉਸ ਤੋਂ ਬਾਅਦ ਅਲਤੂਨੀਆ ਨੇ ਰਜੀਆ ਸੁਲਤਾਨ ਨਾਲ ਵਿਆਹ ਕਰਵਾ ਲਿਆ। ਵਿਆਹ ਕਰਾਉਣ ਤੋਂ ਬਾਅਦ ਰਜੀਆ ਸੁਲਤਾਨ ਨੂੰ ਛੱਡ ਦਿੱਤਾ ਗਿਆ ਅਤੇ ਫਿਰ ਉਹ ਵਾਪਸ ਆਪਣੇ ਰਾਜ ਵੱਲ ਚੱਲੀ ਤਾਂ ਰਾਸਤੇ ਦੇ ਵਿੱਚ ਕੈਂਥਲ ਦੇ ਕੋਲ ਕੁਝ ਰਾਜਿਆਂ ਨੇ ਰਲ ਕੇ ਉਸ ਨੂੰ ਮਾਰ ਦਿੱਤਾ ਗਿਆ ਤਾਂ ਜੋ ਉਸ ਦਾ ਰਾਜ ਹੜੱਪ ਕਰ ਲਿਆ ਜਾਵੇ। ਇਸ ਤਰ੍ਹਾਂ ਜੋ ਰਜੀਆ ਸੁਲਤਾਨ ਦਾ ਇਤਿਹਾਸ ਹੈ, ਉਹ ਬਠਿੰਡੇ ਦੇ ਕਿਲ੍ਹੇ ਨਾਲ ਜੁੜਿਆ ਹੋਇਆ ਹੈ, ਕਿਉਂਕਿ ਇਸ ਦਾ ਨਾਂ ਵੀ ਹੁਣ ਇਸ ਟਾਈਮ ਦੇ ਵਿੱਚ ਰਜੀਆ ਕਿਲ੍ਹਾ ਰੱਖ ਦਿੱਤਾ ਗਿਆ ਹੈ ਸੈਰ ਸਪਾਟੇ ਵਿਭਾਗ ਵੱਲੋਂ। ਬਠਿੰਡੇ ਕਿਲ੍ਹੇ ਅੰਦਰ ਮਹਾਰਾਜਾ ਕਰਮ ਸਿੰਘ ਨੇ ਗੁਰਦੁਆਰਾ ਸਾਹਿਬ ਦਾ ਨਿਰਮਾਣ ਕਰਵਾਇਆ ਗੁਰੂ ਗੋਬਿੰਦ ਸਿੰਘ ਜੀ ਦੀ ਯਾਦ ਵਿੱਚ। ਇੱਥੇ ਗੁਰੂ ਗੋਬਿੰਦ ਸਿੰਘ ਜੀ ਦੇ ਸ਼ਾਸਤਰ ਪਏ ਹਨ ਤੇ ਗੁਰੂ ਗੋਬਿੰਦ ਸਿੰਘ ਜੀ ਜਦੋਂ ਆਏ ਸੀਗੇ, ਇੱਥੇ ਬਹੁਤ ਜ਼ਿਆਦਾ ਕਾਲ ਪੈਂਦਾ ਸੀਗਾ ਤੇ ਲੋਕਾਂ ਨੇ ਅਰਦਾਸ ਬੇਨਤੀਆਂ ਕੀਤੀਆਂ ਗੁਰੂ ਮਹਾਰਾਜ ਜੀ ਨੂੰ ਵੀ ਸਾਡੇ ਇੱਥੇ ਜਿਹੜਾ ਕਾਲ ਹੈਗਾ ਉਹ ਖਤਮ ਕਰੋ। ਤਾਂ ਗੁਰੂ ਗੋਬਿੰਦ ਸਿੰਘ ਜੀ ਨੇ ਉਸ ਟਾਈਮ ਦੇ ਵਿੱਚ ਹੁਕਮ ਬਖਸ਼ੇ ਸੀਗੇ ਤੇ ਉਹ ਆਪਣੇ ਨਾਲ ਕਾਲ ਬੰਨ੍ਹ ਕੇ ਲੈ ਗਏ ਸੀਗੇ ਗੁਰੂ ਗੋਬਿੰਦ ਸਿੰਘ ਜੀ, ਤੇ ਉੱਥੇ ਦੇ ਲੋਕਾਂ ਨੂੰ ਕਿਹਾ ਸੀ ਹੁਣ ਤੋਂ ਬਾਅਦ ਇੱਥੇ ਕਾਲ ਨਹੀਂ ਪਊਗਾ।
ਬਠਿੰਡਾ ਜਿਹੜਾ ਸ਼ਹਿਰ ਸੀਗਾ, ਇਹ 179 AD ਦੇ ਵਿੱਚ ਭੱਟੀ ਰਾਓ ਨੇ ਵਸਾਇਆ ਸੀਗਾ ਤੇ 1004 AD ਦੇ ਵਿੱਚ ਮੁਹੰਮਦ ਗਜ਼ਨੀ ਨੇ ਇਸ ਤੇ ਕਬਜ਼ਾ ਕੀਤਾ ਸੀਗਾ। 1045 ਵਿੱਚ ਪੀਰ ਹਾਜੀ ਰਤਨ ਇੱਥੇ ਆਏ ਸੀਗੇ ਅਤੇ 1199 AD ਦੇ ਵਿੱਚ ਸੁਲਤਾਨ ਮੁਹੰਮਦ ਗੌਰੀ ਨੇ ਕਬਜ਼ਾ ਕਰ ਲਿਆ ਸੀ। ਉਸ ਤੋਂ ਬਾਅਦ 1191 AD ਦੇ ਵਿੱਚ ਬਾਦਸ਼ਾਹ ਪ੍ਰਿਥਵੀ ਰਾਜ ਚੌਹਾਨ ਨੇ ਕਬਜ਼ਾ ਕੀਤਾ। ਉਸ ਤੋਂ ਬਾਅਦ 1240 ਰਜੀਆ ਸੁਲਤਾਨ ਨੂੰ ਇੱਥੇ ਨਜ਼ਰਬੰਦ ਕੀਤਾ ਗਿਆ ਸੀਗਾ। 1515 AD ਦੇ ਵਿੱਚ ਗੁਰੂ ਨਾਨਕ ਦੇਵ ਜੀ ਨੇ ਇੱਥੇ ਚਰਨ ਪਾਏ ਅਤੇ 1665 AD ਦੇ ਵਿੱਚ ਗੁਰੂ ਤੇਗ ਬਹਾਦਰ ਜੀ ਨੇ ਇੱਥੇ ਚਰਨ ਪਾਏ ਅਤੇ 1705 AD ਦੇ ਵਿੱਚ ਗੁਰੂ ਗੋਬਿੰਦ ਸਿੰਘ। ਕਿਲ੍ਹੇ ਦੀ ਜਿਹੜੀ ਇਮਾਰਤ ਹੈ, ਬਹੁਤ ਜ਼ਿਆਦਾ ਸੋਹਣੀ ਬਣੀ ਹੋਈ ਹੈ। ਇੱਥੋਂ ਦੇ ਦ੍ਰਿਸ਼, ਇੱਥੋਂ ਦੀਆਂ ਕਲਾਵਾਂ ਬਹੁਤ ਸੋਹਣੀਆਂ ਨੇ, ਜੋ ਕਿ 1800 ਸਾਲ ਪੁਰਾਣੀਆਂ ਨੇ।